ਦੋਸਤੋ, ਬਹੁਤ ਸਮਾਂ ਪਹਿਲਾਂ ਦੀ ਗੱਲ ਹੈ ਕਿ ਇੱਕ ਰਾਜ ਵਿੱਚ ਇੱਕ ਰਾਜਾ ਰਾਜ ਕਰਦਾ ਸੀ। ਉਸ ਰਾਜੇ ਦਾ ਜਿਹੜਾ ਵਰਤਾਓ ਸੀ, ਉਹ ਬਿਲਕੁਲ ਵੀ ਚੰਗਾ ਨਹੀਂ ਸੀ। ਬਹੁਤ ਹੀ ਭੈੜੇ ਵਰਤਾਓ ਕਾਰਨ ਉਸ ਦੇਸ਼ ਦੇ ਸਾਰੇ ਹੀ ਲੋਕ ਰਾਜੇ ਤੋਂ ਬਹੁਤੇ ਖੁਸ਼ ਨਹੀਂ ਸੀ, ਕਿਉਂਕਿ ਉਹ ਲੋਕਾਂ 'ਤੇ ਜ਼ੁਲਮ ਕਰਦਾ ਸੀ ਅਤੇ ਆਪਣੀ ਪਰਜਾ ਦੇ ਨਾਲ ਨਜਾਇਜ਼ ਸਲੂਕ ਕਰਿਆ ਕਰਦਾ ਸੀ। ਇੱਕ ਵਾਰੀ ਲੋਕਾਂ ਨੇ ਮੁਜ਼ਾਹਰਾ ਕਰਤਾ ਕਿ ਹੁਣ ਬਾਦਸ਼ਾਹ ਰਾਜ ਕਰਨ ਦੇ ਕਾਬਲ ਨਹੀਂ ਰਿਹਾ, ਹੁਣ ਇਸ ਬਾਦਸ਼ਾਹ ਦੇ ਪੁੱਤਰ ਨੂੰ ਰਾਜ ਕਰਨ ਦਾ ਹੱਕਦਾਰ ਹੋਣਾ ਚਾਹੀਦਾ। ਬਾਦਸ਼ਾਹ ਨੇ ਇਹਦੇ ਵਿੱਚ ਆਪਣੀ ਹੱਦਕ ਸਮਝੀ ਅਤੇ ਇਸ ਬਗਾਵਤ ਦੇ ਆਗੂ, ਜਿਨ੍ਹਾਂ ਨੇ ਬਗਾਵਤ ਨੂੰ ਭੜਕਾਇਆ ਸੀ, ਸ਼ੁਰੂ ਕੀਤਾ ਸੀ, ਉਹਨਾਂ ਨੂੰ ਬਹੁਤ ਸਖਤ ਸਜ਼ਾਵਾਂ ਵੀ ਦਿੱਤੀਆਂ ਗਈਆਂ। ਅਖੀਰ ਬਾਦਸ਼ਾਹ ਨੇ ਆਪਣੀ ਮਰਜ਼ੀ ਨਾਲ ਹੀ ਆਪਣਾ ਰਾਜ ਤਖਤ ਪਤਾ ਨਹੀਂ ਕੀ ਸੋਚ ਕੇ ਆਪਣੇ ਪੁੱਤਰ ਨੂੰ ਦੇ ਹੀ ਦਿੱਤਾ। ਹੁਣ ਉਹ ਜਿਹੜਾ ਰਾਜਾ ਸੀ, ਉਹ ਵਿਹਲਾ ਹੀ ਰਿਹਾ ਕਰਦਾ ਸੀ, ਉਹਦੇ ਕੋਲ ਟਾਈਮ ਪਾਸ ਕਰਨ ਲਈ ਕੁਝ ਨਹੀਂ ਸੀ, ਇਸ ਲਈ ਉਹ ਕਦੇ-ਕਦੇ ਸ਼ਿਕਾਰ ਕਰਨ ਲਈ ਚਲਿਆ ਜਾਂਦਾ ਸੀ। ਇੱਕ ਵਾਰੀ ਉਹ ਬਾਦਸ਼ਾਹ ਸ਼ਿਕਾਰ ਕਰਨ ਲਈ ਗਿਆ ਹੋਇਆ ਸੀ, ਆਪਣੇ ਨਾਲ ਆਪਣੀ ਸੈਨਾ ਦੇ ਵਿੱਚੋਂ ਕੁਝ ਲੋਕਾਂ ਨੂੰ ਅਤੇ ਬਹੁਤ ਹੀ ਚੰਗੇ-ਚੰਗੇ ਸਿਪਾਹੀਆਂ ਨੂੰ ਵੀ ਨਾਲ ਲੈ ਕੇ ਗਿਆ ਹੋਇਆ ਸੀ। ਬਾਦਸ਼ਾਹ ਦੀ ਨਜ਼ਰ ਇੱਕ ਸੁਨਹਿਰੀ ਹਿਰਨ 'ਤੇ ਪਈ। ਉਹਨੇ ਸਿਪਾਹੀਆਂ ਨੂੰ ਕਿਹਾ, ਤੁਸੀਂ ਇੱਥੇ ਹੀ ਰੁਕੋ, ਮੈਂ ਇਸ ਹਿਰਨ ਦਾ ਪਿੱਛਾ ਕਰਦਾ। ਉਹਦੀ ਆਗਿਆ ਮੰਨ ਕੇ ਸਿਪਾਹੀ ਉੱਥੇ ਹੀ ਰੁਕ ਗਏ। ਹਿਰਨ ਭੱਜਿਆ ਗਿਆ, ਭੱਜਿਆ ਗਿਆ ਅਤੇ ਰਾਜਾ ਵੀ ਉਹਦੇ ਮਗਰ ਹੀ ਆਪਣੇ ਘੋੜੇ ਨੂੰ ਦੌੜਾਈ ਗਿਆ। ਜਿੱਧਰ ਜਿੱਧਰ ਹਿਰਨ ਜਾਂਦਾ, ਰਾਜਾ ਵੀ ਆਪਣੇ ਘੋੜੇ ਨੂੰ ਉਹਦੇ ਮਗਰ ਮਗਰ ਹੀ ਲੈ ਗਿਆ। ਅਤੇ ਇਸ ਤਰ੍ਹਾਂ ਸਿਪਾਹੀਆਂ ਦੀਆਂ ਨਜ਼ਰਾਂ ਤੋਂ ਰਾਜਾ ਅਤੇ ਉਹ ਹਿਰਨ ਦੋਨੋਂ ਹੀ ਬਹੁਤ ਜਲਦੀ ਹੀ ਓਹਲੇ ਹੋ ਗਏ। ਘੋੜਾ ਸਿਰ ਤੋੜ ਭੱਜਿਆ ਜਾ ਰਿਹਾ ਸੀ। ਰਾਹ ਵਿੱਚ ਇੱਕ ਵੱਡਾ ਨਾਲਾ ਆ ਗਿਆ। ਹਿਰਨ ਤਾਂ ਛਾਲ ਮਾਰ ਕੇ ਲੰਘ ਗਿਆ, ਪਰ ਘੋੜੇ ਦਾ ਜਿਹੜਾ ਪੈਰ ਸੀ ਉਹ ਉੱਥੇ ਹੀ ਅਟਕ ਗਿਆ ਅਤੇ ਘੋੜਾ ਅਤੇ ਰਾਜਾ ਦੋਨੋਂ ਹੀ ਨਾਲੇ ਵਿੱਚ ਡਿੱਗ ਪਏ ਅਤੇ ਉਹਨਾਂ ਨੂੰ ਉੱਥੇ ਚੱਕਣ ਵਾਲਾ, ਬਾਹਰ ਕੱਢਣ ਵਾਲਾ ਵੀ ਕੋਈ ਨਹੀਂ ਸੀ, ਕਿਉਂਕਿ ਰਾਜੇ ਨੇ ਆਪਣੇ ਸਿਪਾਹੀਆਂ ਨੂੰ ਬਹੁਤ ਦੂਰ ਹੀ ਰੋਕ ਦਿੱਤਾ ਸੀ। ਇੰਨੇ ਨੂੰ ਉੱਥੇ ਇੱਕ ਬਘਿਆੜ ਆ ਗਿਆ। ਉਹਨੇ ਰਾਜੇ ਦੇ ਮੂੰਹ ਨੂੰ ਸੁੰਘਿਆ ਅਤੇ ਫਿਰ ਪਿੱਛੇ ਹਟ ਕੇ ਖੜ੍ਹਾ ਹੋ ਗਿਆ। ਫਿਰ ਉਹ ਅੱਗੇ ਹੋਇਆ, ਉਹਨੇ ਰਾਜੇ ਦੇ ਹੱਥਾਂ ਨੂੰ ਸੁੰਘਿਆ, ਫਿਰ ਉਹ ਪਿੱਛੇ ਹਟ ਕੇ ਖੜ੍ਹਾ ਹੋ ਗਿਆ ਅਤੇ ਫਿਰ ਉਹਨੇ ਕੁਝ ਚਿਰ ਠਹਿਰ ਕੇ ਰਾਜੇ ਦੀਆਂ ਲੱਤਾਂ ਨੂੰ ਸੁੰਘਿਆ ਅਤੇ ਫਿਰ ਪਿੱਛੇ ਹੋ ਕੇ ਖੜ੍ਹਾ ਹੋ ਗਿਆ। ਬਘਿਆੜ ਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀ। ਉਹ ਰਾਜੇ ਨੂੰ ਖਾਣਾ ਤਾਂ ਚਾਹੁੰਦਾ ਸੀ, ਪਰ ਉਹਨੇ ਫਿਰ ਵੀ ਰਾਜੇ ਨੂੰ ਖਾਣਾ ਠੀਕ ਨਹੀਂ ਸਮਝਿਆ ਅਤੇ ਉਹ ਪਿੱਛੇ ਨੂੰ ਮੁੜ ਕੇ ਚੱਲਿਆ ਸੀ। ਜਦੋਂ ਬਘਿਆੜ ਪਿੱਛੇ ਨੂੰ ਮੁੜ ਕੇ ਜਾਣ ਲੱਗਾ ਤਾਂ ਨੇੜੇ ਹੀ ਉੱਥੇ ਦੋ ਸਾਧੂ ਦਰੱਖਤ ਦੇ ਹੇਠਾਂ ਖੜ੍ਹੇ ਸੀ ਅਤੇ ਸਾਰੀ ਚੀਜ਼ ਨੂੰ ਦੇਖ ਰਹੇ ਸੀ। ਉਹਨਾਂ ਨੇ ਦੇਖਿਆ ਸਾਰਾ ਕੁਝ ਅਤੇ ਫਿਰ ਉਹ ਬਘਿਆੜ ਨੂੰ ਪੁੱਛਣ ਲੱਗੇ, ਠਹਿਰ ਜਾ ਬਈ, ਠਹਿਰ ਜਾ, ਸਾਨੂੰ ਇੱਕ ਗੱਲ ਦੱਸ ਕਿ ਜਦੋਂ ਤੈਨੂੰ ਇੰਨੀ ਜ਼ਿਆਦਾ ਭੁੱਖ ਲੱਗੀ ਹੋਈ ਹੈ ਅਤੇ ਤੂੰ ਇਹਨੂੰ ਖਾਣਾ ਵੀ ਚਾਹੁੰਦਾ, ਫਿਰ ਤੂੰ ਇਹਨੂੰ ਖਾ ਕਿਉਂ ਨਹੀਂ ਰਿਹਾ? ਤੈਨੂੰ ਕੀ ਹੋਇਆ ਜਿਹੜਾ ਤੂੰ ਇਸ ਆਦਮੀ ਨੂੰ ਖਾ ਨਹੀਂ ਰਿਹਾ? ਬਘਿਆੜ ਕਹਿਣ ਲੱਗਿਆ, ਮਹਾਰਾਜ, ਮੇਰੇ ਤੋਂ ਪੁੱਛਣਾ ਕੀ ਹੈ, ਤੁਸੀਂ ਤਾਂ ਖੁਦ ਹੀ ਜਾਣੀ ਜਾਣ ਹੋ। ਨਹੀਂ ਵੀ ਨਹੀਂ, ਤੂੰ ਹੀ ਦੱਸ ਸਾਨੂੰ, ਸਾਧੂ ਕਹਿਣ ਲੱਗੇ। ਫਿਰ ਬਘਿਆੜ ਬੋਲਿਆ, ਕਹਿੰਦਾ, ਮਹਾਰਾਜ, ਇਹ ਆਦਮੀ ਖਾਣ ਦੇ ਲਾਇਕ ਨਹੀਂ ਹੈ। ਜਦੋਂ ਮੈਂ ਇਹਦਾ ਮੂੰਹ ਕੋਲ ਗਿਆ ਤਾਂ ਮੈਂ ਇਹਦਾ ਮੂੰਹ ਇਸ ਲਈ ਨਹੀਂ ਖਾਧਾ ਕਿਉਂਕਿ ਇਹਨੇ ਆਪਦੇ ਮੂੰਹ ਤੋਂ ਕਦੇ ਕੋਈ ਭਲੀ ਗੱਲ ਹੀ ਨਹੀਂ ਕੀਤੀ, ਨਾ ਹੀ ਇਹਨੇ ਕਦੇ ਆਪਣਾ ਮੂੰਹ ਪਰਮਾਤਮਾ ਨੂੰ ਯਾਦ ਕਰਨ ਲਈ ਖੋਲ੍ਹਿਆ। ਜਦੋਂ ਵੀ ਆਪਣਾ ਮੂੰਹ ਖੋਲ੍ਹਿਆ, ਬਸ ਮੰਦਾ ਹੀ ਮੰਦਾ ਬੋਲਿਆ, ਦੂਜਿਆਂ ਨੂੰ ਸਜ਼ਾਵਾਂ ਦਿੱਤੀਆਂ ਨੇ। ਠੀਕ ਹੈ, ਇਹਨੇ ਬਹੁਤ ਹੀ ਗਲਤ ਕੀਤਾ। ਆਪਣੇ ਮੂੰਹ ਨੂੰ ਦਾ ਇਹਨੇ ਕਦੇ ਵੀ ਸਹੀ ਇਸਤੇਮਾਲ ਨਹੀਂ ਕੀਤਾ, ਇਸ ਲਈ ਇਹਦਾ ਮੂੰਹ ਆ ਜਿਹੜਾ ਉਹ ਖਾਣ ਦੇ ਲਾਇਕ ਨਹੀਂ ਹੈ। ਅਤੇ ਹੱਥ ਮਹਾਰਾਜ ਮੈਂ ਇਹਦੇ ਇਸ ਲਈ ਨਹੀਂ ਖਾਧੇ ਕਿਉਂਕਿ ਇਹਨੇ ਦਸਾਂ ਨੌਹਾਂ ਦੀ ਕਿਰਤ ਹੀ ਨਹੀਂ ਕੀਤੀ, ਨਾ ਹੀ ਹੱਥਾਂ ਨਾਲ ਕਦੇ ਕੋਈ ਚੰਗਾ ਕੰਮ ਕੀਤਾ, ਨਾ ਕਦੇ ਗਰੀਬਾਂ ਨੂੰ ਕੁਝ ਦਿੱਤਾ। ਇਹਨੇ ਆਪਣੇ ਹੱਥਾਂ ਤੋਂ ਹਮੇਸ਼ਾ ਸ਼ਿਕਾਰ ਹੀ ਕੀਤੇ ਨੇ। ਪੈਰ ਮੈਂ ਇਹਦੇ ਇਸ ਲਈ ਨਹੀਂ ਖਾਧੇ ਕਿਉਂਕਿ ਇਹ ਤੁਰ ਕੇ ਕਿਸੇ ਚੰਗੇ ਕੰਮ ਕਰਨ ਹੀ ਨਹੀਂ ਗਿਆ, ਨਾ ਕਿਸੇ ਸਤਸੰਗ ਵਿੱਚ ਗਿਆ, ਨਾ ਕੋਈ ਚੰਗਾ ਕੰਮ ਕਰਨ ਗਿਆ। ਗੱਲ ਕੀ ਮਹਾਰਾਜ, ਇਸ ਬੰਦੇ ਦੇ ਵਿੱਚ ਕੁਝ ਵੀ ਚੰਗਾ ਨਹੀਂ ਹੈ ਅਤੇ ਚੰਗੀ ਭਾਵਨਾ ਇਹਦੇ ਕਦੇ ਮਨ ਵਿੱਚ ਨਹੀਂ ਆਈ, ਅਤੇ ਇਸ ਕਰਕੇ ਮੈਂ ਇਸ ਬੰਦੇ ਦਾ ਮਾਸ ਖਾ ਕੇ ਆਪਣੇ ਤਨ ਨੂੰ ਕਸ਼ਟੀ ਨਹੀਂ ਕਰਨਾ ਚਾਹੁੰਦਾ। ਉਹਨਾਂ ਸਾਧੂਆਂ ਨੇ ਬਘਿਆੜ ਨੂੰ ਥਾਪੀ ਦਿੱਤੀ ਅਤੇ ਆਪ ਅਲੋਪ ਹੋ ਗਏ। ਦੋਸਤੋ, ਕਿੱਦਾਂ ਦੀ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।